ਕਾਜੂ ਕਤਲੀ ਬਣਾਉਣ ਲਈ ਅਸੀਂ ਲਵਾਂਗੇ 250 ਗ੍ਰਾਮ ਕਾਜੂ। ਇਹਨਾਂ ਨੂੰ 5-6 ਘੰਟੇ ਲਈ ਫ੍ਰਿਜ ਵਿੱਚ ਰੱਖ ਦਾਂਗੇ ਤਾਂ ਕਿ ਠੰਡੇ ਹੋ ਜਾਣ। ਫਿਰ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਪਲਸ ਮੋਡ ਤੇ ਪੀਸ ਲਾਂਗੇ। ਬਿਲਕੁਲ ਬਰੀਕ ਇਹਦਾ ਪਾਊਡਰ ਬਣਾਉਣਾ ਹੈ। ਮਿਕਸੀ ਨੂੰ ਅਸੀਂ ਰੁਕ ਰੁਕ ਕੇ ਚਲਾਵਾਂਗੇ ਤਾਂ ਕਿ ਇਹਦਾ ਬਰੀਕ ਸੋਹਣਾ ਪਾਊਡਰ ਬਣੇ। 250 ਗ੍ਰਾਮ ਇਹ ਕਾਜੂ ਦਾ ਪਾਊਡਰ ਹੈਗਾ, ਇਸ ਦੇ ਹਿਸਾਬ ਨਾਲ ਆਪਾਂ ਲਵਾਂਗੇ 100 ਗ੍ਰਾਮ ਚੀਨੀ, ਮਤਲਬ ਪੌਣੀ ਕੌਲੀ ਚੀਨੀ ਤੇ ਪੌਣੀ ਕੌਲੀ ਹੀ ਪਾਣੀ। ਇਸ ਪਾਣੀ ਤੇ ਚੀਨੀ ਦੀ ਆਪਾਂ ਕੜਾਹੀ 'ਚ ਪਾ ਕੇ ਇੱਕ ਤਾਰ ਦੀ ਚਾਸਨੀ ਬਣਾਉਣੀ ਹੈ। ਜਦੋਂ ਇੱਕ ਤਾਰ ਦੀ ਚਾਸਨੀ ਤਿਆਰ ਹੋ ਜਾਏ ਤੇ ਇਹਦੇ ਵਿੱਚ ਇਹ ਕਾਜੂ ਦਾ ਪਾਊਡਰ ਪਾ ਦੇਣਾ। ਬਿਲਕੁਲ ਸਿਮ ਗੈਸ ਤੇ ਇਹਨੂੰ 5 ਮਿੰਟ ਤੱਕ ਹਿਲਾਉਂਦੇ ਰਹਿਣਾ ਤੇ ਪਕਾਉਣਾ ਹੈ। 2-3 ਮਿੰਟ ਸਿਮ ਤੇ ਪਕਾਉਣ ਤੋਂ ਬਾਅਦ ਇਹਦੇ ਵਿੱਚ 1 ਚਮਚ ਘਿਓ ਪਏਗਾ, ਜਿਸ ਨਾਲ ਇਹ ਥੋੜ੍ਹਾ ਬੈਟਰ ਇਕੱਠਾ ਹੋਣ ਲੱਗ ਜਾਏਗਾ ਤੇ ਇਸ ਵਿੱਚ ਥੋੜ੍ਹੀ ਸ਼ਾਈਨਿੰਗ ਵੀ ਆਏਗੀ। ਜਦੋਂ ਇਹ ਬੈਟਰ ਥੋੜ੍ਹਾ ਇਕੱਠਾ ਹੋ ਜਾਏਗਾ ਤੇ ਕੜਾਹੀ ਵਿੱਚ ਛੁੱਟਣ ਲੱਗ ਜਾਏਗਾ, ਉਸ ਟਾਈਮ ਗੈਸ ਬੰਦ ਕਰ ਦਾਂਗੇ। ਇਹਨੂੰ ਕੌਲੀ 'ਚ ਪਾ ਕੇ ਆਪਾਂ ਚੈੱਕ ਕਰਾਂਗੇ। ਜੇਕਰ ਤੁਹਾਡੇ ਹੱਥ ਤੇ ਨਹੀਂ ਚਿਪਕ ਰਿਹਾ ਤੇ ਇਹਦੀ ਬਾਲ ਜਿਹੀ ਬਣ ਰਹੀ ਹੈ, ਉਸ ਟਾਈਮ ਅਸੀਂ ਇਸ ਨੂੰ ਇੱਕ ਬਟਰ ਪੇਪਰ ਉੱਤੇ ਕੱਢ ਲਵਾਂਗੇ। ਇਹਨੂੰ ਅਸੀਂ ਬਟਰ ਪੇਪਰ ਉੱਤੇ ਪਾ ਕੇ ਥੋੜ੍ਹਾ ਜਿਹਾ ਮਲ ਲਾਂਗੇ। ਉਹਦੇ ਬਾਅਦ ਅਸੀਂ ਇਹਨੂੰ ਮੀਡੀਅਮ ਮੋਟਾਈ ਦਾ ਬੇਲਣਾ ਹੈ ਤੇ ਇਹਦੇ ਉੱਤੇ ਸਿਲਵਰ ਵਰਕ ਲਗਾ ਕੇ ਤੇ ਇਹਦੇ ਪੀਸਸ ਕੱਟ ਲਾਂਗੇ ਤੇ ਸਰਵ ਕਰਾਂਗੇ। ਤਿਆਰ ਹੈ ਸਾਡੀ ਹੋਮਮੇਡ, ਈਜ਼ੀ ਤੇ ਪਿਓਰ ਕਾਜੂ ਕਤਲੀ। ਇਸ ਦੀਵਾਲੀ ਆਪ ਵੀ ਆਪਣੇ ਘਰ ਇਹ ਕਾਜੂ ਕਤਲੀ ਜ਼ਰੂਰ ਬਣਾਓ।